ਨਾਲ ਦੇ ਹਾਣੀ ਦੀ ਗੱਲ ਦੱਸਦਾ, ਚਿੱਟੇ ਦਾ ਸ਼ਿਕਾਰ ਹੋਇਆ ਜੀ ਉਹ। ਨਾਲ ਹੀ ਮੰਨ ਕੇ ਜੋ ਸ਼ਿਕਾਰ ਹੁੰਦਾ ਹੁੰਦਾ ਇਹੋ ਜਿਹੇ ਹਾਲਾਤ ਕਰਤੇ ਸੀ ਘਰ ਦੇ ਕਿ ਜੀ ਜੰਗਲੇ ਵੀ ਵੇਚ ਕੇ ਖਾ ਗਿਆ।
ਤੇ ਜਿੱਦਾਂ ਤੁਸੀਂ ਗੱਲ ਦੇ ਵਿੱਚ ਨੌਜਵਾਨ ਦੀ ਗੱਲ ਕੀਤੀ ਹੈ ਕਿ ਘਰ ਦੇ ਜੰਗਲੇ ਵੇਚ ਕੇ ਖਾ ਗਿਆ। ਨਸ਼ੇ ਕਰਨ ਵਾਲੇ ਨੂੰ ਹੁਣ ਪੂਰਤੀ ਤਾਂ ਚਾਹੀਦੀ ਹੈ, ਹੁਣ ਪੈਸਾ ਚਾਹੀਦਾ, ਉਹ ਕੋਈ ਚੋਰੀਆਂ ਵੀ ਕਰਦਾ ਹੈ, ਸਭ ਕੁਝ ਕਰਦਾ ਆ। ਜਦੋਂ ਉਹ ਨੌਜਵਾਨ ਜਿਹੜਾ ਪਹਿਲਾਂ ਇਦਾਂ ਦੇ ਕੰਮ ਕਰਦਾ ਸੀ, ਹੁਣ ਨਸ਼ਾ ਛੱਡਣ ਤੋਂ ਬਾਅਦ ਉਹ ਹੁਣ ਕੀ ਕਰ ਰਿਹਾ, ਕਿੱਦਾਂ ਦੇ ਕੰਮ ਕਰ ਰਿਹਾ?
ਖੇਤੀ ਕਰ ਰਿਹਾ ਵਧੀਆ, ਆਪਦੇ ਘਰੇ ਪਸ਼ੂ ਡੰਗਰ ਸਾਂਭ ਰਿਹਾ ਜੀ, ਵਧੀਆ ਕੰਮ ਕਰਦਾ ਜੀ।
ਇਹ ਨਹੀਂ ਕਿ ਪੈਸੇ ਲੈਂਦੇ ਕਿਸੇ ਨੌਜਵਾਨ ਤੋਂ, ਲੈ ਲੈ ਜੀ ਇੰਨੇ ਲੈ ਲੈ ਲਿਆਓ, ਪਰ ਨਸ਼ਾ ਵੀ ਨਹੀਂ ਛੱਡ ਹੁੰਦਾ।
ਜਮਾਂ ਫ੍ਰੀ ਸੇਵਾ ਕਰਦੇ ਆ ਜੀ ਬਾਬਾ ਜੀ।
ਜਿਨ੍ਹਾਂ ਨੌਜਵਾਨਾਂ ਤੁਸੀਂ ਗੱਲ ਕਰਦੇ ਹੋ ਨਸ਼ਾ ਕਰਦੇ ਸੀ, ਉਹ ਕਿੰਨੇ ਦਿਨਾਂ 'ਚ ਛੱਡ ਗਿਆ ਜੀ, ਗੱਲ ਕਰੀਏ ਤਾਂ ਆਪਾਂ?
40 ਕੁ ਦਿਨਾਂ ਦੇ ਵਿੱਚ ਤਕਰੀਬਨ 40-45 ਦਿਨਾਂ ਦਾ ਪ੍ਰੋਸੈਸ ਹੁੰਦਾ ਜੀ, ਨਸ਼ਾ ਛੱਡ ਜਾਂਦਾ ਜੀ।
ਅਸੀਂ ਇਹੋ ਜਿਹੇ ਮੁੰਡੇ ਯੋਧੇ ਬਣਾਤੇ ਜਿਹੜੇ ਕਿ ਅੱਜ ਨਸ਼ੇ ਜਿਹੜੇ ਐਂ ਕਹਿੰਦੇ, ਡਾਕਟਰ ਕਹਿੰਦੇ ਵੀ ਨਸ਼ੇ ਤੋਂ ਬਿਨਾਂ ਇਹ ਮੁੰਡੇ ਦੀ ਮੌਤ ਹੋ ਜੂ, ਤੁਸੀਂ ਜਾਓ ਸੇਵਾ ਕਰ ਲਓ। ਅੱਜ ਉਹ ਮੁੰਡੇ ਪ੍ਰਦਰਸ਼ਨੀ ਬਣੇ ਪਏ ਨੇ। ਜਿਹੜੀ ਦਵਾਈ ਅਸੀਂ ਦਿੰਦੇ ਹਾਂ ਬਿਲਕੁਲ ਫ੍ਰੀ ਦਿੰਦੇ ਹਾਂ, ਕੋਈ ਪੈਸਾ ਨਹੀਂ ਲੈਂਦੇ। ਜਿਹੜੀਆਂ ਭਸਮਾਂ ਅਗਲੇ ਦੀਆਂ ਆਉਣਗੀਆਂ ਉਹ ਲਿਖ ਕੇ ਦੇ ਦਿੰਦੇ ਆ, ਅੱਗ ਤੇ ਮਾਰ ਕੇ ਬਾਈ ਜੀ ਬਣਾ ਕੇ ਦੇ ਦਿੰਦੇ ਆ, ਪਰ ਅਸੀਂ ਕੋਈ ਪੈਸਾ ਨਹੀਂ ਲੈਣਾ।
ਸਰਕਾਰਾਂ ਦਾ ਇੱਕ ਤੋੜ ਲੱਗੀ ਹੈ ਕਿ ਅਸੀਂ ਨਸ਼ਾ ਛੁਡਾਉਣਾ, ਪਰ ਨਸ਼ਾ ਛੱਡਣ ਦੀ ਵੀ ਵੱਧ ਰਿਹਾ। ਪਰ ਕੁਝ ਸਮਾਜ ਸੇਵੀ ਲੋਕ ਆ ਜਿਨ੍ਹਾਂ ਦੇ ਮਨ ਦੇ ਵਿੱਚ ਆਪਣੇ ਪੰਜਾਬ ਪ੍ਰਤੀ ਪਿਆਰ ਆ, ਉਹ ਚਾਹੁੰਦੇ ਨੇ ਕਿ ਮੇਰੇ ਦੇਸ਼ ਦੇ ਨੌਜਵਾਨ, ਮੇਰੇ ਸਟੇਟ ਦੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਤੋਂ ਮੁਕਤ ਹੋਣ, ਕਿਉਂਕਿ ਨਸ਼ਿਆਂ ਨੇ ਇਕੱਲਾ ਇੱਕ ਉਹ ਨਸ਼ੇ ਕਰਨ ਵਾਲਾ ਨਹੀਂ ਮਰਦਾ, ਸਗੋਂ ਬਾਕੀ ਪਰਿਵਾਰ ਦੀ ਵੀ ਮੌਤ ਹੁੰਦੀ ਹੈ। ਉਹਨਾਂ ਪਰਿਵਾਰਾਂ ਨੂੰ ਵੀ ਬਚਾ ਰਹੇ ਨੇ, ਉਹਨਾਂ ਨਸ਼ੇ ਕਰਨ ਵਾਲੇ ਨੌਜਵਾਨਾਂ ਨੂੰ ਵੀ ਬਚਾ ਰਹੇ ਨੇ। ਸੋ ਬਾਬਾ ਦਿਓਲ ਜੀ ਜਿਹੜੇ ਕਿ ਬੜੀ ਸਮਾਜ ਸੇਵਾ ਕਰਦੇ ਨੇ, ਕਿਉਂ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਉਹ ਇਹ ਕਰ ਰਹੇ ਨੇ। ਔਰ ਇਹ ਮੈਂ ਦੱਸਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਕਿ ਜਿੰਨੀ ਵੀ ਸੇਵਾ ਕਰਦੇ ਨੇ ਫ੍ਰੀ ਆਫ ਕਾਸਟ ਕਰਦੇ ਨੇ, ਜਿੰਨਿਆਂ ਨੂੰ ਦਵਾਈ ਦਿੰਦੇ ਨੇ ਸਿਰਫ ਕੋਈ ਪੈਸਾ ਨਹੀਂ ਲੈਂਦੇ। ਸਿਰਫ ਇੱਕ ਕੰਮ ਕਹਿੰਦੇ ਕਿ ਗਊ ਮਾਂ ਦੀ ਸੇਵਾ ਕਰੋ, ਬਜਰੰਗ ਬਲੀ ਨੂੰ ਦਾਣੇ ਪਾਓ, ਮੋਰਾਂ ਨੂੰ ਦਾਣੇ ਪਾਓ। ਜੋ ਇਹ ਸੇਵਾ ਕਰਦੇ ਉਸ ਤੋਂ ਉਪਰੰਤ ਜਿਹੜੀ ਦਵਾਈ ਚੱਲਦੀ ਹੈ ਉਹਦੇ ਨਾਲ ਜਿਹੜਾ ਗਊ ਮਾਂ ਦਾ ਆਸ਼ੀਰਵਾਦ ਮਿਲਦਾ ਤੇ ਪੇਸ਼ੈਂਟ ਠੀਕ ਹੁੰਦੇ ਨੇ। ਸਾਡੇ ਨਾਲ ਇੱਕ ਨੌਜਵਾਨ ਹੈ ਜਿਹੜੇ ਇੱਕ ਕੁਝ ਵਿਅਕਤੀ ਇਹਨਾਂ ਕੋਲ ਲੈ ਕੇ ਆਏ ਸੀ ਜਿਹੜੇ ਨਸ਼ਾ ਕਰਦੇ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਲਾਹਨਤ ਹੈ, ਮੈਂ ਪਹਿਲਾਂ ਦੱਸਿਆ ਕਿ ਉਹਦੇ ਨਾਲ ਇਕੱਲਾ ਨਸ਼ਾ ਕਰਨ ਵਾਲਾ ਨਹੀਂ ਮਰਦਾ, ਸਗੋਂ ਸਾਰਾ ਪਰਿਵਾਰ ਮਰਦਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕਿੰਨੇ ਤੁਸੀਂ ਬੰਦੇ ਲੈ ਕੇ ਆਏ ਸੀ, ਕੀ ਉਹ ਕੀ ਕੀ ਨਸ਼ਾ ਕਰਦੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਉਹਨਾਂ ਪੀੜਤ ਪਰਿਵਾਰਾਂ ਤੱਕ ਪਹੁੰਚਾਓ, ਹਨਾ, ਵੀ ਜੋ ਕਿ ਨਸ਼ੇ ਤੋਂ ਪੀੜਤ ਹੋਏ ਨੇ ਲੋਕ, ਹਨਾ ਜੀ। ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ, ਅਸੀਂ ਮਹਾਂਪੁਰਸ਼ਾਂ ਨਾਲ ਲੰਮੇ ਸਮੇਂ ਤੋਂ ਜੁੜੇ ਹਾਂ ਜੀ। ਇਹਨਾਂ ਦੀ ਕਿਰਪਾ ਨਾਲ ਮੇਰੇ ਪਿੰਡ ਦੇ ਕਈ ਨੌਜਵਾਨ ਸੀ ਜਿਹੜੇ ਕਿ ਨਸ਼ਾ ਛੱਡ ਚੁੱਕੇ ਜੀ। ਕਈ ਤਰ੍ਹਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਨਸ਼ੇ ਕਾਰਨ ਹੋਈਆਂ, ਉਹ ਇੱਕ ਹਿਸਾਬ ਦਾ ਹੀ ਕਰਿਸ਼ਮਾ ਹੀ ਹੋ ਗਿਆ ਇਹਨਾਂ ਦੀ ਦਵਾਈ ਨਾਲ ਹੀ, ਜਿਹੜਾ ਵੀ ਮੰਨ ਲਓ ਵੀ ਉਹ ਪ੍ਰੋਪਰ ਠੀਕ ਹੈ ਜੀ ਅੱਜ ਦੀ, ਹੈ ਨਾ, ਅੱਜ ਦੀ ਘੜੀ ਪ੍ਰੋਪਰ ਠੀਕ ਨੇ ਨੌਜਵਾਨ ਜੀ। ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਤੀਕਰ ਜੋ ਵੀ ਨਸ਼ਾ ਪੀੜਤ ਹੈਗਾ ਉਹ ਮਹਾਂਪੁਰਸ਼ਾਂ ਕੋਲੇ ਪਹੁੰਚੇ ਜੀ, ਠੀਕ ਹੈ ਜੀ। ਬਾਬਾ ਜੀ ਕੋਲ 8 ਤੋਂ 2 ਤੱਕ ਇਹ ਬੈਠਦੇ ਆ ਜੀ, ਤੇ ਇਹਨਾਂ ਕੋਲੇ ਪਹੁੰਚੋ। ਤੇ ਤਕਰੀਬਨ ਬਾਕੀ ਮੈਂ ਜਿੰਨਾ ਕੁ ਸੋਚਿਆ ਜੀ, ਮਹਾਂਪੁਰਸ਼ ਗਊਆਂ ਦੀ ਸੇਵਾ ਕਰਦੇ ਆ ਜੀ, ਹਨਾ। ਤੇ ਜਿਸੇ ਨੇ ਵੀ ਪਹੁੰਚਣਾ ਜੀ, 8 ਤੋਂ 2 ਤੱਕ ਬਾਬਾ ਜੀ ਬੈਠਦੇ ਨੇ, ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਕੋਲ ਪਹੁੰਚੋ ਤੇ ਗਊਆਂ ਦੀ ਸੇਵਾ ਲਈ ਜੋ ਵੀ ਤੁਸੀਂ ਆਪਦੀ ਸ਼ਰਧਾ ਮੁਤਾਬਕ ਆ ਨਾ, ਗੁੜ ਜਾਂ ਵਗੈਰਾ ਕੋਈ ਇੱਥੇ ਲੈ ਕੇ ਪਹੁੰਚੋ ਤੇ ਬਾਬਾ ਜੀ ਤੋਂ ਦਵਾਈ ਲਓ ਤੇ ਨਸ਼ਾ ਮੁਕਤ ਹੋਵੋ ਜੀ, ਹਨਾ। ਤੇ ਨਸ਼ਾ ਮੁਕਤ ਹੁੰਦੇ ਆ ਜੀ, ਕਈ ਮੇਰੇ ਪਿੰਡ ਦੇ ਨੌਜਵਾਨ ਆ ਜਿਹੜੇ ਨਸ਼ਾ ਮੁਕਤ ਹੋਏ ਆ, ਮੈਂ ਆਪਦੇ ਅੱਖੀਂ ਦੇਖਿਆ ਜੀ ਇਹ ਚੀਜ਼ਾਂ। ਬਾਕੀ ਇਹੀ ਮੈਂ ਧੰਨਵਾਦ ਜੀ ਤੁਹਾਡਾ, ਮੈਂ ਇਹੀ ਕਹਿਣਾ ਚਾਹੁੰਦਾ ਵੀ ਬਾਬਾ ਜੀ ਦੀ ਦਵਾਈ ਨਾਲ ਬਥੇਰੇ ਬਥੇਰੇ ਮੇਰੇ ਅੱਖਾਂ ਦੇ ਸਾਹਮਣੇ ਹੋ ਚੁੱਕਿਆ ਜੀ ਇਹ ਕੰਮ, ਬਹੁਤ ਮੁੰਡੇ ਨਸ਼ਾ ਛੱਡ ਚੁੱਕੇ ਆ ਜੀ।
ਜਿਹੜੇ ਬੱਚਿਆਂ ਦੀ ਤੁਸੀਂ ਗੱਲ ਕਰਦੇ ਹੋ?
ਇਹ ਉਹ ਹੋਣਹਾਰ ਬੇਟਾ ਹੈ ਜੀ, ਇਹ ਉਹ ਹੋਣਹਾਰ ਬੱਚਾ ਹੈ। ਸਾਡੇ ਲਵੇ ਆਉਣ ਤੋਂ ਪਹਿਲਾਂ ਆਪਦੇ ਯਾਰਾਂ ਦੋਸਤਾਂ ਨੂੰ ਇਹਨਾਂ ਨੇ ਆਪਦੇ ਖਰਚੇ ਤੇ ਉਰੇ ਲੈ ਕੇ ਆਉਣਾ, ਆਪ ਤੇਲ ਪਾਣੀ ਗੱਡੀ 'ਚ ਆਪਦਾ ਪਾ ਕੇ ਲੈ ਕੇ ਆਉਣਾ। ਉਹ ਪਰਿਵਾਰਾਂ ਦੀ ਇਹਨੇ ਬੱਚੇ ਨੇ ਜ਼ਿੰਦਗੀਆਂ ਬਚਾਈਆਂ ਨੇ, ਜਿਹੜੇ ਪਰਿਵਾਰਾਂ ਦੇ ਵਿੱਚ ਰੋਟੀ ਪੱਕਣ ਦਾ ਵੀ ਬੁਰਾ ਹਾਲ ਸੀਗਾ। ਉਹ ਆਪਦੇ ਮਾਂ ਪਿਓ ਨੂੰ ਕੁੱਟਦੇ ਹੁੰਦੇ ਤੇ ਵੀ ਸਾਨੂੰ ਸਵੇਰ ਹੁੰਦੀ ਪੈਸਾ ਦੇ। ਮਾਂ ਪਿਓ ਹੁਣ ਪੈਸਾ ਕਿਹੜਾ ਪੱਤਿਆਂ ਨਾਲ ਲੱਗਦਾ ਜੀ, ਪੈਸਾ ਕਿੱਥੋਂ ਲੈ ਕੇ ਆਵੇ? ਜਿਹੜੇ ਪਰਿਵਾਰ ਦੇ ਵਿੱਚ ਚਿੱਟੇ ਨਾਂ ਦਾ ਨਸ਼ਾ ਆ ਗਿਆ, ਉਹ ਪਰਿਵਾਰ ਤਾਂ ਪਹਿਲਾਂ ਹੀ ਜਿਉਂਦੇ ਹੀ ਮਰ ਜਾਂਦਾ ਜੀ। ਉਹ ਪਰਿਵਾਰਾਂ ਦੇ ਵਿੱਚ ਇਹਨਾਂ ਨੇ ਵਿਚਾਰਿਆਂ ਨੇ ਚੁੱਲ੍ਹੇ ਜਿਹੜੇ ਬੁਝਦੇ ਜਾਗਦੇ ਕੀਤੇ ਐ। ਹਜ਼ਾਰਾਂ ਦੀ ਤਾਦਾਦ 'ਚ ਬੱਚੇ ਸਾਤੋਂ ਇਹ ਠੀਕ ਕਰਵਾ ਕੇ ਲੈ ਕੇ ਗਏ ਆ। ਅਸੀਂ ਇਹੋ ਜਿਹੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਹੋਣਹਾਰ ਬੱਚਿਆਂ ਦਾ, ਜਿਹੜੇ ਕਿ ਮੂਹਰੇ ਹੋ ਕੇ ਉਪਰਾਲਾ ਕਰਕੇ ਬੱਚਿਆਂ ਨੂੰ ਲਿਜਾ ਕੇ ਠੀਕ ਕਰਵਾਉਂਦੇ ਆ। ਇਹ ਵੀ ਇੱਕ ਪ੍ਰਮਾਤਮਾ ਦੇ ਰੂਪ ਨਾਲੋਂ ਘੱਟ ਲੋਕ ਨਹੀਂ ਹੈਗੇ ਜੀ। ਜੇ ਹਰੇਕ ਇਨਸਾਨ, ਹਰੇਕ ਸੱਜਣ ਮਿੱਤਰ ਇੰਨਾ ਸਾਡਾ ਸਾਥ ਦੇਵੇ ਤਾਂ ਅਸੀਂ ਤਾਂ ਉਹਨਾਂ ਦੇ ਕੋਟ ਕੋਟ ਰਿਣੀ ਹੈ ਜੀ।
ਜਿਹੜੇ ਜਿਵੇਂ ਤੁਸੀਂ ਗੱਲ ਕਰਦੇ ਕਿ ਵੀ ਬਹੁਤ ਸਾਰੇ ਨੌਜਵਾਨ ਲੈ ਕੇ ਆਏ ਹੋ, ਜਿਹੜੇ ਨੌਜਵਾਨ ਸੀ ਕਿਹੜਾ ਕਿਹੜਾ ਨਸ਼ਾ ਕਰਦੇ ਸੀ ਔਰ ਕਦੋਂ ਤੋਂ ਕਰਦੇ ਸੀ ਉਹ, ਕਿੰਨੇ ਕੁ
ਚਿੱਟੇ ਦੇਖੋ ਜੀ, ਅੱਜ ਦੇ ਦੌਰ 'ਚ ਜ਼ਿਆਦਾ ਮਾੜਾ ਆਪਾਂ ਚਿੱਟਾ ਸਮਝਦੇ ਹਾਂ ਨਾ ਜੀ, ਚਿੱਟਾ, ਅਫੀਮ, ਭੁੱਕੀ ਵਗੈਰਾ ਬਾਰੇ ਦੇਖੋ ਕਈ ਨੌਜਵਾਨ ਮੁੰਡੇ ਸੀਗੇ ਜੀ ਮੇਰੇ, ਤੁਹਾਨੂੰ ਮੈਂ ਨਾਲ ਦੇ ਹਾਣੀ ਦੀ ਗੱਲ ਦੱਸਦਾ, ਚਿੱਟੇ ਦਾ ਸ਼ਿਕਾਰ ਹੋਇਆ ਜੀ ਉਹ। ਨਾਲ ਹੀ ਮੰਨ ਕੇ ਜੋ ਸ਼ਿਕਾਰ ਹੁੰਦਾ ਹੁੰਦਾ ਇਹੋ ਜਿਹੇ ਹਾਲਾਤ ਕਰਤੇ ਸੀ ਘਰ ਦੇ ਕਿ ਜੀ ਜੰਗਲੇ ਵੀ ਵੇਚ ਕੇ ਖਾ ਗਿਆ ਸੀ। ਸੋ ਮੈਂ ਮਹਾਂਪੁਰਸ਼ਾਂ ਕੋਲੇ ਲੈ ਕੇ ਆਇਆ, ਇਹੋ ਜਿਹੀ ਕਿਰਪਾ ਹੋਈ, ਸਾਰਾ ਪਰਿਵਾਰ ਉਹਨਾਂ ਦਾ ਮਾਣ ਸਤਿਕਾਰ ਕਰਦਾ ਜੀ। ਅੱਜ ਜੇ ਉਹਨਾਂ ਦੇ ਘਰੇ ਜਾਂਦੇ ਹਾਂ, ਵਧੀਆ ਕੰਮਕਾਰ ਕਰਦਾ ਜੀ, ਪਸ਼ੂ ਡੰਗਰ ਸਾਂਭਦਾ ਤੇ ਬਹੁਤ ਬੁਰੇ ਤੋਂ ਬੁਰੇ ਨਸ਼ੇ ਛੁਡਾਏ ਆ ਜੀ ਮਹਾਂਪੁਰਸ਼ਾਂ ਨੇ ਜੀ।
ਤੇ ਜਿੱਦਾਂ ਤੁਸੀਂ ਗੱਲ ਦੇ ਵਿੱਚ ਨੌਜਵਾਨ ਦੀ ਗੱਲ ਕੀਤੀ ਹੈ ਕਿ ਘਰ ਦੇ ਜੰਗਲੇ ਵੇਚ ਕੇ ਖਾ ਗਿਆ, ਇੰਨਾ ਬੁਰੇ ਹਾਲ ਸੀ, ਕਿਉਂਕਿ ਅੱਜ ਕੱਲ੍ਹ ਨਸ਼ੇ ਕਰਨ ਵਾਲੇ ਨੂੰ ਹੁਣ ਪੂਰਤੀ ਤਾਂ ਚਾਹੀਦੀ, ਹੁਣ ਪੈਸਾ ਚਾਹੀਦਾ, ਉਹ ਕੋਈ ਚੋਰੀਆਂ ਵੀ ਕਰਦਾ ਆ, ਸਭ ਕੁਝ ਕਰਦਾ ਆ।
ਹਾਂਜੀ। ਹਾਂਜੀ ਹਾਂਜੀ।
ਜਦੋਂ ਉਹ ਨੌਜਵਾਨ ਜਿਹੜਾ ਪਹਿਲਾਂ ਇਦਾਂ ਦੇ ਕੰਮ ਕਰਦਾ ਸੀ, ਹੁਣ ਨਸ਼ਾ ਛੱਡਣ ਤੋਂ ਬਾਅਦ ਉਹ ਹੁਣ ਕੀ ਕਰ ਰਿਹਾ, ਕਿੱਦਾਂ ਦੇ ਕੰਮ ਕਰ ਰਿਹਾ?
ਵਧੀਆ ਜੀ, ਆਪਦਾ ਖੇਤੀਬਾੜੀ ਸੰਭਾਲ ਰਿਹਾ ਜੀ, ਆਪਦਾ ਖੇਤ ਦਾ ਜ਼ਿਮੀਂਦਾਰ ਭਰਾ ਜੀ, ਹਨਾ ਜੀ, ਖੇਤੀ ਕਰ ਰਿਹਾ ਵਧੀਆ, ਆਪਦੇ ਘਰੇ ਪਸ਼ੂ ਡੰਗਰ ਸਾਂਭ ਰਿਹਾ ਜੀ, ਵਧੀਆ ਕੰਮ ਕਰਦਾ ਜੀ।
ਆਪਦੇ ਮਾਂ ਪਿਓ ਦੀ ਸੇਵਾ
ਲੱਗਦਾ ਨਹੀਂ ਵੀ ਜਿਹੜੇ ਕੰਮ ਸਰਕਾਰਾਂ ਨੂੰ ਚਾਹੀਦੇ ਨੇ ਉਹ ਇਹੋ ਜਿਹੇ ਸਮਾਜ ਸੇਵੀ ਕਰਦੇ ਨੇ, ਪੱਲਿਓਂ ਕਰਦੇ ਨੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਤਾਂ ਆਪਣੇ ਘਰ ਦੀ ਰੋਟੀ ਪਕਾਉਣੀ ਬੜੀ ਔਖੀ ਆ, ਆਪਣੇ ਘਰ ਦੀ ਰੋਟੀ ਚਲਾਉਣੀ ਬਹੁਤ ਔਖੀ ਆ।
ਸਹੀ ਹੈ ਜੀ। ਹਾਂਜੀ ਹਾਂਜੀ
ਇਹ ਬਾਬਾ ਜੀ ਇਦਾਂ ਦਾ ਸੇਵਾ ਕਰਦੇ ਆ ਕਿ ਨੌਜਵਾਨਾਂ ਦੇ ਨਸ਼ੇ ਛੁਡਾਉਂਦੇ ਨੇ ਕੋਲੋਂ, ਕਿਉਂਕਿ ਇਹ ਨਹੀਂ ਕਿ ਪੈਸੇ ਲੈਂਦੇ ਕਿਸੇ ਨੌਜਵਾਨ ਤੋਂ, ਲੈ ਲੈ ਜੀ ਇੰਨੇ ਲੈ ਲੈ ਲਿਆਓ, ਪਰ ਨਸ਼ਾ ਵੀ ਨਹੀਂ ਹਟ ਹੁੰਦਾ।
ਹਾਂਜੀ ਹਾਂਜੀ। ਨਹੀਂ, ਜਮਾਂ ਫ੍ਰੀ ਸੇਵਾ ਕਰਦੇ ਆ ਜੀ ਬਾਬਾ ਜੀ। ਆ ਦੇਖੋ ਕਿ ਇਹੋ ਜਿਹੇ ਮਹਾਂਪੁਰਸ਼ਾਂ ਨੇ ਜੀ, ਇੱਕ ਰੱਬ ਦਾ ਰੂਪ ਮੰਨਦਾ ਜੀ ਮੈਂ ਤਾਂ ਇਹਨਾਂ ਨੂੰ, ਜਿਹੜੇ ਇੱਕ ਕਰਿਸ਼ਮਾ ਜੀ ਹਨਾ, ਜੋ ਇਹ ਇੱਕ ਪਰਮਾਤਮਾ, ਮੈਂ ਤਾਂ ਇਹਨਾਂ ਨੂੰ ਸਦਾ ਹੀ ਰੱਬੀ ਰੂਹ ਮੰਨਦਾ ਜੀ। ਇਹਨਾਂ ਨੇ ਬਹੁਤ ਨੌਜਵਾਨ ਠੀਕ ਕੀਤਾ ਜੀ, ਕਈ ਮਾਤਾ ਭੈਣਾਂ ਦਾ ਬਹੁਤ ਸੀਸਾਂ ਲੈਂਦੇ ਆ ਜੀ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ ਜੀ। ਬਸ ਇਹੀ ਕਹਿਣਾ ਚਾਹੁੰਦਾ।
ਕੀ ਕਹਿਣਾ ਚਾਹੁੰਦੇ ਆ ਇਹੋ ਜਿਹੇ ਲੋਕ ਬਾਬਾ ਜੀ ਬਾਰੇ, ਜਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ੇ ਛੱਡਣ ਲਈ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹੀ ਪ੍ਰੇਰਿਤ ਕਰਨਾ ਚਾਹੁੰਦਾ, ਦੇਖੋ ਜੀ, ਜੇ ਕੋਈ ਨਸ਼ਾ ਕਰਦਾ ਜੀ, ਸੰਪਰਕ ਬਾਬਾ ਜੀ ਨਾਲ ਕਰਨ, ਇੱਥੇ ਆਉਣ ਤੇ ਨਸ਼ੇ ਤੋਂ ਮੁਕਤੀ ਪਾਉਣ ਜੀ। ਜੇ ਵੀ ਕੋਈ ਵੀਰ ਭਰਾ ਦੁਖੀ ਆ ਨਸ਼ੇ ਤੋਂ ਜੀ, 8 ਤੋਂ 2 ਬਾਬਾ ਜੀ ਬੈਠਦੇ ਆ, ਦਵਾਈ ਦਿੰਦੇ ਆ ਜੀ, ਤੇ ਬਾਬਾ ਜੀ ਗਊਆਂ ਦੀ ਸੇਵਾ ਕਰਦੇ ਨੇ ਜੀ। ਤੇ ਮੈਂ ਤਾਂ ਇਹੀ ਚਾਹੁੰਦਾ, ਗਊਆਂ ਦੀ ਸੇਵਾ ਕਰੋ ਜੀ ਤੇ ਬਾਬਾ ਜੀ ਨਾਲ ਸੰਪਰਕ ਕਰੋ ਤੇ ਨਸ਼ੇ ਤੋਂ ਛੁਟਕਾਰਾ ਪਾਓ ਜੀ। ਸਾਡੀ
ਜਿਹੜੇ ਨੌਜਵਾਨ, ਜਿਨ੍ਹਾਂ ਨੌਜਵਾਨਾਂ ਤੁਸੀਂ ਗੱਲ ਕਰਦੇ ਹੋ ਨਸ਼ਾ ਕਰਦੇ ਸੀ, ਉਹ ਕਿੰਨੇ ਦਿਨਾਂ 'ਚ ਛੱਡ ਗਿਆ ਜੇ ਗੱਲ ਕਰੀਏ ਤਾਂ ਆਪਾਂ?
40 ਕੁ ਦਿਨਾਂ ਦੇ ਵਿੱਚ ਤਕਰੀਬਨ 40-45 ਦਿਨਾਂ ਦਾ ਪ੍ਰੋਸੈਸ ਹੁੰਦਾ ਜੀ, ਨਸ਼ਾ ਛੱਡ ਜਾਂਦਾ ਜੀ।
ਬਹੁਤ ਵੱਡੀ ਗੱਲ ਹੈ ਕਿ 40 45 ਦਿਨ, ਨਹੀਂ ਤੇ ਉਮਰਾਂ ਪਰ ਇਹ ਜਿਹੜਾ ਰੋਗ ਲੱਗ ਜਾਂਦਾ ਨਾ, ਹਟਦਾ ਨਹੀਂ, ਕਿਉਂਕਿ ਇਹ ਇਦਾਂ ਦੀ ਬਿਮਾਰੀ ਹੈ, ਇਦਾਂ ਦਾ ਨਸ਼ਾ ਹੈ ਕਿ ਜੇ ਇੱਕ ਵਾਰ ਲੱਗ ਗਿਆ ਵਧੂਗਾ, ਘਟੂਗਾ ਨਹੀਂ।
ਨਹੀਂ ਹਟਦਾ ਜੀ। ਘਟੂ।
ਪਰ ਇਹਨਾਂ ਦੀ ਇੱਕ ਜਿਹੜੀ ਕਹਿ ਸਕਦੇ ਗਊ ਮਾਂ ਦੀ ਸੇਵਾ ਆ, ਜਾਂ ਫਿਰ ਬਜਰੰਗ ਬਲੀ ਦਾ ਜਾਂ ਮੋਰਾਂ ਦੀ ਸੇਵਾ ਜਿਹੜੀ ਉਹਨਾਂ ਨੂੰ ਦਾਣਾ ਪਾਣੀ ਪਾਉਣਾ, ਲੱਗਦਾ ਉਹ ਵੀ ਜਿਹੜਾ ਪਿਆਰ ਹੈ ਜਿਹੜਾ ਉਹ ਆਸ਼ੀਰਵਾਦ ਵੀ ਇਹਨਾਂ ਤੇ ਹੈ।
ਹਾਂਜੀ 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 ਹਾਂਜੀ, ਹੈ ਜੀ ਜ਼ਰੂਰ। ਦੇਖੋ ਜੀ, ਆਪਾਂ ਕੋਈ ਅਕਸਰ ਬੇਜ਼ਬਾਨ ਦੀ ਕਿਸੇ ਦੀ ਸੇਵਾ ਕਰਦੇ ਹਾਂ ਤਾਂ ਅਕਸਰ ਪਰਮਾਤਮਾ ਕਿਸੇ ਰੂਪ 'ਚ ਆਪਾਂ ਨੂੰ ਦੇਖਦਾ ਜੀ। ਸੋ ਇਹੀ ਕਹਿਣਾ ਚਾਹੁੰਦਾ ਮੈਂ ਤਾਂ ਜੀ, ਬਸ ਧੰਨਵਾਦ।
ਧੰਨਵਾਦ।